ਦੁਆਬੇ ਦੇ ਪ੍ਰਸਿੱਧ ਨਗਰ Rurka Kalan ਜਲੰਧਰ ਵਿਖੇ ਸ਼ਹੀਦ ਆਜ਼ਮ Sardar Bhagat Singh Sports and Cultural Club Rurka Kalan ਸਮੂਹ ਨਗਰ ਨਿਵਾਸੀਆਂ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਅਠੱਤੀਵਾਂ ਖੇਡ ਮੇਲਾ ਅੱਜ ਸ਼ਾਨੋ ਸ਼ੌਕਤ ਦੇ ਨਾਲ ਸ਼ੁਰੂ ਹੋ ਗਿਆ। ਸਵੇਰੇ ਕਲੱਬ ਦੇ ਅਹੁਦੇਦਾਰਾਂ ਅਤੇ ਉਚੇਚੇ ਤੌਰ ਤੇ ਖੇਡ ਮੇਲੇ ਵਿੱਚ ਸ਼ਾਮਲ ਹੋਣ ਆਏ ਐਨ ਆਰ ਆਈ ਵੀਰਾਂ ਵੱਲੋਂ ਕਲੱਬ ਦਾ ਝੰਡਾ ਝੁਲਾ ਕੇ ਖੇਡ ਟੂਰਨਾਮੈਂਟ ਦਾ ਉਦਘਾਟਨ ਕੀਤਾ ਗਿਆ। ਇਸ ਤੋਂ ਬਾਅਦ ਕਬੱਡੀ ਅਤੇ ਫੁੱਟਬਾਲ ਦੇ ਸ਼ਾਨਦਾਰ ਖੇਡ ਮੁਕਾਬਲੇ ਕਰਵਾਏ ਗਏ। ਪ੍ਰਬੰਧਕਾਂ ਨੇ ਦੱਸਿਆ ਕਿ ਕੱਲ੍ਹ ਕਬੱਡੀ ਕਲੱਬਾਂ ਦੇ ਮੈਚ ਦੇਖਣਯੋਗ ਹੋਣਗੇ, ਜਿਸ ਦਾ ਪਹਿਲਾ ਡੇਢ ਲੱਖ ਦਾ ਇਨਾਮ ਸਵਰਗਵਾਸੀ ਸਰਪੰਚ ਕੁਲਵਿੰਦਰ ਸਿੰਘ ਕਾਕਾ ਦੇ ਪਰਿਵਾਰ ਤੋਂ Gurdeep Singh Sandhu U S A ਵੱਲੋਂ ਦਿੱਤਾ ਜਾਵੇਗਾ। ਦੂਸਰਾ ਇੱਕ ਲੱਖ ਦਾ ਇਨਾਮ ਸੁੱਚਾ ਸਿੰਘ ਤੇ ਗੁਰਜੀਤ ਸਿੰਘ ਸੰਧੂ ਯੂ ਐਸ ਏ ਦੇ ਪਰਿਵਾਰ ਵੱਲੋਂ ਦਿੱਤਾ ਜਾਵੇਗਾ। ਫੁੱਟਬਾਲ ਆਲ ਓਪਨ ਦਾ ਪਹਿਲਾ ਇਨਾਮ ਹਰਪਿੰਦਰ ਸਿੰਘ ਸੰਧੂ ਤੇ ਪ੍ਰਿਤਪਾਲ ਸਿੰਘ ਸੰਧੂ ਵੱਲੋਂ ਅਤੇ ਦੂਸਰਾ ਇਨਾਮ ਸੁਖਵੀਰ ਸਿੰਘ ਸੰਧੂ ਗੋਨੀਕਿਆਂ ਦੇ ਪਰਿਵਾਰ ਵੱਲੋਂ ਦਿੱਤਾ ਜਾਵੇਗਾ। ਲੰਗਰਾਂ ਦੀ ਸੇਵਾ ਸਤਨਾਮ ਸਿੰਘ ਪੱਪਾ ਕੈਨੇਡਾ ਵੱਲੋਂ ਕੀਤੀ ਜਾ ਰਹੀ ਹੈ। ਖੇਡ ਮੇਲੇ ਵਿੱਚ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਐਨ ਆਰ ਆਈ ਵੀਰ ਖੇਡ ਪ੍ਰੇਮੀ ਪਹੁੰਚੇ ਹੋਏ ਹਨ, ਜਿਨ੍ਹਾਂ ਵਿੱਚ Gurdeep Singh Sandhu U S A, Narinder Singh ਬਾਬੇ ਚੈਂਤੇ ਕੇ, ਮਨਦੀਪ ਸਿੰਘ ਜੈਲਦਾਰਾਂ ਦੇ, ਸਤਨਾਮ ਸਿੰਘ, ਹਰਵਿੰਦਰ ਸਿੰਘ ਕੈਨੇਡਾ ਸ਼ਾਮਲ ਹਨ। ਇਸ ਮੌਕੇ ਤੇ ਕਲੱਬ ਦੇ ਚੇਅਰਮੈਨ ਕੁਲਵੰਤ ਸਿੰਘ ਸੰਧੂ, ਸ਼ਿਵ ਕੁਮਾਰ ਤਿਵਾੜੀ, ਪ੍ਰਧਾਨ ਜਗਦੀਪ ਸਿੰਘ, ਗੁਰਵਿੰਦਰ ਸਿੰਘ ਲੰਬੜਦਾਰ, ਡਾਕਟਰ ਲੇਖਰਾਮ ਲਵਲੀ, ਗੁਰਿੰਦਰ ਸਿੰਘ ਸੰਧੂ, ਮਨਜੀਤ ਸਿੰਘ ਸੰਧੂ, ਜਗਮਿੰਦਰਪਾਲ ਸਿੰਘ ਸੰਧੂ, ਜੁਝਾਰ ਸਿੰਘ, ਵਿਸ਼ਵਮਿੱਤਰ ਤਿਵਾੜੀ, ਜਸਪ੍ਰੀਤ ਸਿੰਘ, ਅਮਰੀਕ ਸਿੰਘ, ਚਰਨਜੀਤ ਸਿੰਘ, ਅਮਰਜੀਤ ਕੁਮਾਰ ਟਾਂਡਾ, ਸੰਤੋਖ ਸਿੰਘ ਅਥਲੀਟ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਖੇਡ ਪ੍ਰੇਮੀ ਅਤੇ ਇਲਾਕਾ ਨਿਵਾਸੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦਾ ਦਿਨ ਵਾ। ਤਕਰੀਬਨ ਅਠੱਤੀਵਾਂ ਜਿਹੜਾ ਪੇਂਡੂ ਖੇਡ ਮੇਲਾ ਆ, ਉਸ ਦੀ ਅੱਜ ਸ਼ੁਰੂਆਤ ਕਰਕੇ ਹਟੇ ਆ। ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਤੇ ਮਾੜੀ ਸੰਗਤ ਤੋਂ ਰੋਕਣ ਦੇ ਲਈ ਇਹ ਬਹੁਤ ਵੱਡਾ ਉਪਰਾਲਾ ਆ। Shaheed Bhagat Singh Sports and Cultural Club ਵੱਲੋਂ ਤਕਰੀਬਨ ਪਿਛਲੇ ਸੈਂਤੀ ਸਾਲ ਲਗਾਤਾਰ ਕਰਾਉਂਦੇ ਆਏ ਆ। ਬਹੁਤ ਪੁਰਾਤਨ ਇਹ ਟੂਰਨਾਮੈਂਟ ਹੋ ਰਹੇ ਆ ਪਿੰਡ ਦੇ ਵਿੱਚ ਤੇ ਨੌਜਵਾਨ ਪੀੜ੍ਹੀ ਨੂੰ ਕਾਫੀ ਪ੍ਰੇਰਨਾ ਮਿਲਦੀ ਆ ਤੇ ਅੱਗੇ ਵਾਸਤੇ ਹੋਰ ਵੀ ਇਸ ਨੂੰ ਸੁਚੱਜਾ ਬਣਾਉਣ ਦੇ ਲਈ ਕਬੱਡੀ ਦੇ ਕੋਚ ਤੇ ਫੁੱਟਬਾਲ ਦੇ ਕੋਚਾਂ ਨਾਲ ਸੰਪਰਕ ਕੀਤਾ ਹੋਇਆ ਹੈ ਤੇ ਉਹ ਹਰ ਸਾਲ ਲਗਾਤਾਰ ਇਹ ਜਿਹੜਾ ਆ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਊਗੀ। ਉਹਨਾਂ ਵਾਸਤੇ ਵੀ ਵਿਚਾਰਾਂ ਹੋਈਆਂ ਆ ਤੇ ਬਹੁਤ ਵੱਡਾ ਉਪਰਾਲਾ ਆ। ਮੈਂ ਸਮਝਦਾ ਇਹਦੇ ਵਿੱਚ ਹਰ ਨੌਜਵਾਨ ਨੂੰ ਇਹਦੇ ਵਿੱਚ ਭਾਗ ਲੈਣਾ ਚਾਹੀਦਾ ਤਾਂ ਕਿ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਇਹ ਚੀਜ਼ ਆਪਾਂ ਕੀਤੀ ਜਾਵੇ, ਤਾਂ ਕਿ ਜਿਹੜਾ ਇਹ ਗਰਾਊਂਡ ਦਾ ਸਾਰਾ, ਮੈਂ ਇਹ ਵੀ ਬੇਨਤੀ ਕਰਦਾ ਨਾ ਪ੍ਰਬੰਧਕਾਂ ਨੂੰ ਵੀ ਸਾਰਾ ਜਿਹੜਾ ਹਿਸਾਬ ਆ ਉਹ ਆਨਲਾਈਨ ਲੋਕਾਂ ਦੇ ਵਿੱਚ ਕੀਤਾ ਜਾਵੇ, ਤਾਂ ਕਿ ਪਾਰਦਰਸ਼ਤਾ ਦੇ ਨਾਲ ਆਪਾਂ ਜਿਹੜਾ ਨੌਜਵਾਨਾਂ ਨੂੰ ਸੇਧ ਦੇਣੀ ਆ ਔਰ ਸਾਫ਼ ਸੁਥਰੇ ਅਕਸ ਦੇ ਨਾਲ ਲੋਕਾਂ ਦੇ ਵਿੱਚ ਪੇਸ਼ ਆਈਏ, ਤਾਂ ਕਿ ਸਾਡੇ ਲੋਕਾਂ ਦਾ ਮਨੋਬਲ ਵੀ ਉੱਚਾ ਹੋਵੇ, ਖਿਡਾਰੀਆਂ ਦਾ ਮਨੋਬਲ ਵੀ ਉੱਚਾ ਹੋਵੇ। ਵੱਧ ਤੋਂ ਵੱਧ ਇਨਾਮ ਦੇ ਕੇ ਉਹਨਾਂ ਨੂੰ ਨਸ਼ਿਆਂ ਦਾ ਜਿਹੜਾ ਉੱਡਦਾ ਪੰਜਾਬ ਬਣਾਇਆ, ਉਸ ਤੋਂ ਬਚਾਉਣ ਦੇ ਲਈ ਆਪਾਂ ਨੂੰ ਪੂਰਨ ਸਹਿਯੋਗ ਕਰਨਾ ਚਾਹੀਦਾ ਆ। ਸੋ ਮੈਂ ਪ੍ਰਬੰਧਕ ਕਮੇਟੀ ਦਾ ਤੇ ਕਰਵਾਉਣ ਪੇਂਡੂ ਖੇਡ ਮੇਲਾ ਕਰਾਉਣ ਵਾਲੀ ਸਾਰੀ ਟੀਮਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ਼ਹੀਦ ਆਜ਼ਮ Sardar Bhagat Singh sports and culture club Rurka Kalan ਵੱਲੋਂ ਜਿਹੜਾ ਅਠੱਤੀਵਾਂ ਪੇਂਡੂ ਖੇਡ ਮੇਲਾ ਆ, ਉਹ ਸ਼ੁਰੂ ਕਰਵਾਇਆ ਜਾ ਰਿਹਾ, ਜਿਸ ਦੇ ਸੰਬੰਧ ਵਿੱਚ ਵੱਡੀ ਗਿਣਤੀ 'ਚ ਸਾਡੇ ਐਨ ਆਰ I ਵੀਰ ਜਿਹੜੇ ਉਹ ਇੱਥੇ ਪਹੁੰਚੇ ਆ, ਜਿਹੜੇ ਇਸ ਵੇਲੇ ਮੇਰੇ ਨਾਲ ਵੀ ਖੜੇ ਆ, ਗੁਰਦੀਪ ਸਿੰਘ ਜੀ ਯੂ ਐਸ ਏ, ਨਰਿੰਦਰ ਸਿੰਘ ਜੀ ਬਾਬਾ ਚੰਤੇ ਕੇ ਕੈਨੇਡਿਓਂ, ਸਤਨਾਮ ਹੋਣੀ, ਰਵਿੰਦਰ ਹੋਣੀ ਉਹ ਵੀ ਕੈਨੇਡੇ ਤੋਂ, ਬਹੁਤ ਸਾਰੇ ਜਿਹੜੇ ਐਨ ਆਰ I ਆ, ਦੇਬੀ ਹੋਣੀ ਫੁੱਟਬਾਲ ਸਾਬਕਾ ਪਲੇਅਰ, ਉਹ ਵੀ ਇੱਥੇ ਪਹੁੰਚੇ ਅੱਜ ਸ਼ੁਰੂਆਤ ਦੇ ਵੇਲੇ। ਅੱਜ ਸਾਰੀ ਸੰਗਤ ਦੇ ਸਾਹਮਣੇ ਜਿਹੜਾ ਇਸ ਕਲੱਬ ਦਾ ਨਿਸ਼ਾਨ ਆ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਝੰਡਾ ਜਿਹੜਾ ਉਹ ਚੜਾਇਆ ਗਿਆ। ਚੜਾਉਣ ਤੋਂ ਬਾਅਦ ਜਿਹੜੇ ਆਲ ਓਪਨ ਦੇ ਮੈਚ ਜਿਹੜੇ ਫੁੱਟਬਾਲ ਦੇ ਆ, ਫੁੱਟਬਾਲ ਦਾ ਪਹਿਲਾ ਮੈਚ ਜਿਹੜਾ ਵੀਰ ਪਿੰਡ ਤੇ ਹੁਸੈਨਾਬਾਦ ਦੇ ਵਿਚਾਲੇ ਖੇਲਿਆ ਜਾ ਰਿਹਾ। ਔਰ ਇਸੇ ਤਰ੍ਹਾਂ ਜਿਹੜੇ ਆਲ ਓਪਨ ਦੇ ਫੁੱਟਬਾਲ ਦੇ ਮੈਚ ਹੈ ਪਿੰਡ ਪੱਧਰ ਦੇ, ਉਹ ਕਰਾਏ ਜਾ ਰਹੇ ਆ। ਨਾਲ ਹੀ ਅਬਵ ਪੰਜਾਹ, ਚਾਲੀ ਸਾਲ ਤੋਂ ਉੱਪਰ ਜਿਹੜੇ ਉਮਰ ਵਾਲੇ ਆ, ਉਹ ਮੈਚ ਵੀ ਸੱਦੀਆਂ ਟੀਮਾਂ ਦੇ ਕਰਾਏ ਜਾਣਗੇ। ਇਹਦੇ ਨਾਲ ਹੀ ਪਚਵੰਜਾ ਕਿਲੋ ਕਬੱਡੀ, ਪਝੱਤਰ ਕਿਲੋ ਕਬੱਡੀ ਜਿਹੜੇ ਅੱਜ ਮੈਚ ਕਰਾਏ ਜਾਣਗੇ ਸੱਦੀਆਂ ਟੀਮਾਂ ਦੇ। ਉਸ ਤੋਂ ਬਾਅਦ ਜਿਹੜਾ ਕਬੱਡੀ ਦਾ ਪਝੱਤਰ ਕਿਲੋ ਦਾ ਮੈਚ ਆ, ਉਹ ਫਾਈਨਲ ਦਾ ਕੱਲ੍ਹ ਨੂੰ ਕਰਾਵਾਂਗੇ। ਤੇ ਨਾਲ ਹੀ ਜਿਹੜੀਆਂ ਅੱਠ ਬਹੁਤ ਹੀ ਮਤਲਬ ਮਸ਼ਹੂਰ ਜਿਹੜੀਆਂ ਕਬੱਡੀ ਦੀਆਂ ਕਲੱਬਾਂ ਆ, ਉਹ ਆਪਣੇ ਜੌਹਰ ਇਸ ਗਰਾਊਂਡ ਵਿੱਚ ਦਿਖਾਲਣਗੀਆਂ। ਸੋ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਬਈ ਹੁੰਮ ਹੁਮਾ ਕੇ ਇਸ ਖੇਡ ਮੇਲੇ ਦੀ ਰੌਣਕ ਨੂੰ ਵਧਾਓ ਤੇ ਆਨੰਦ ਮਾਣੋ। ਖੇਡਾਂ ਜਿਹੜੀਆਂ ਆ ਉਹ ਲੋਕਾਂ ਨੂੰ ਨਸ਼ਿਆਂ ਤੋਂ ਦੂਰ ਕਰਦੀਆਂ ਜੇ ਆਪਾਂ ਚਾਹੀਏ ਤਾਂ। ਜੇ ਨਸ਼ੇ ਕਰਕੇ ਖੇਡ ਖੇਡਣਾ ਉਹ ਇੱਕ ਵੱਖਰੀ ਚੀਜ਼ ਆ, ਪਰੰਤੂ ਸਾਡਾ ਮੰਤਵ ਜਿਹੜਾ ਆ, ਸਾਡੀ ਕਲੱਬ ਦਾ ਮੰਤਵ ਇਹੀ ਆ ਵੀ ਖੇਡਾਂ ਜਿਹੜੀਆਂ ਉਹ ਨਸ਼ਿਆਂ ਨੂੰ ਦੂਰ ਕਰਨ ਲਈ ਖੇਡੀਆਂ ਜਾਣ ਤੇ ਆਉਣ ਵਾਲਾ ਭਵਿੱਖ ਜਿਹੜਾ ਨੌਜਵਾਨਾਂ ਦਾ ਚੰਗਾ ਹੋਊਗਾ।